ਤੇ ਭੈਣੋ, ਪਿਆਰ ਨਾਲ ਸੁਣਿਓ, ਮੈਨੂੰ ਲੱਗਦਾ ਹੈ ਵੀ ਹੁਣ ਲੰਗਰ ਵੀ ਛਕ ਲਿਆ, ਅੰਦਰ ਵੀ ਸੰਤੁਸ਼ਟੀ ਆ ਗਈ ਹੋਊਗੀ, ਤੇ ਹੁਣ ਮਨ ਇੱਧਰਲੇ ਪਾਸੇ ਲਾ ਲਵੋ। ਚੁੱਪ ਦਾ ਦਾਨ ਬਖਸ਼ੋ, ਭਾਈ ਗੋਬਿੰਦ ਸਿੰਘ ਮਾਨ ਕਰਕੇ ਗਏ ਆ, ਮੈਂਬਰ ਸਾਹਿਬ ਹੈ। ਸੋ ਆਓ, ਮੈਂ ਮੁਕਤਸਰ ਸਾਹਿਬ ਦਾ ਇਤਿਹਾਸ ਸ਼ੁਰੂ ਕਰਨ ਲੱਗਾ। ਮਹਾ ਸਿੰਘ ਮੁਕਤਸਰ ਦੀ ਧਰਤੀ ਤੇ ਪਹੁੰਚਦੇ ਆ। ਇਹ ਮਹਾ ਸਿੰਘ ਕੌਣ ਨੇ? ਇਹਨਾਂ ਦਾ ਪਰਿਵਾਰ ਜੁੜਿਆ ਹੋਇਆ ਭਾਈ ਮਣੀ ਸਿੰਘ, ਜਿਨ੍ਹਾਂ ਨੇ ਬੰਦ-ਬੰਦ ਕਟਾਇਆ ਹੈ, ਉਹਨਾਂ ਦੇ ਭਾਈ ਆ ਭਾਈ ਰਾਏ ਸਿੰਘ। ਇਹ ਭਾਈ ਰਾਏ ਸਿੰਘ ਦੇ ਸੁਪੁੱਤਰ ਹੈ ਭਾਈ ਮਹਾ ਸਿੰਘ ਜੀ, ਜਿਨ੍ਹਾਂ ਨੇ ਬੇਦਾਵਾ ਪੜਵਾਇਆ। ਇਹ ਮੁਕਤਸਰ ਸਾਹਿਬ ਦੀ ਜੰਗ ਇਹਨਾਂ ਨੇ ਲੜੀ ਹੈ ਤੇ ਇਹ ਭਤੀਜੇ ਨੇ ਭਾਈ ਮਣੀ ਸਿੰਘ ਦੇ। ਭਾਈ ਮਣੀ ਸਿੰਘ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੰਗਤ ਜੀ 52 53 ਜੀ ਸ਼ਹੀਦ ਨੇ। ਇੱਕ ਜੀ ਸ਼ਹੀਦ ਕਹਾਉਣਾ ਔਖਾ ਹੋ ਜਾਂਦਾ ਹੈ। ਕਦੇ ਸੋਚ ਕੇ ਦੇਖਿਓ ਕਿੰਨਾ ਗੁਰੂ ਨਾਲ ਪਿਆਰ ਸੀ। ਇੱਧਰ ਮੁਕਤਸਰ ਦੀ ਜੰਗ ਹੋਈ ਹੈ, ਸਤਿਗੁਰੂ ਜੀ ਟਿੱਬੀ ਤੇ ਬੈਠੇ ਆ, ਸਿੰਘ ਜੰਗ ਲੜ ਰਹੇ ਆ, ਅੱਗੇ ਹੋ ਹੋ ਕੇ ਯੋਧੇ ਜੂਝਦੇ ਆ, ਫੌਜਾਂ ਭੱਜ ਜਾਂਦੀਆਂ, ਪਾਣੀ ਦੀ ਕਿੱਲਤ ਆਉਂਦੀ ਹੈ, ਜੰਗ ਜਿੱਤਿਆ ਜਾਂਦਾ ਹੈ। ਸਤਿਗੁਰੂ ਜੀ ਟਿੱਬੀ ਤੋਂ ਉਤਰ ਕੇ ਆਉਂਦੇ ਆ, ਸਿੰਘਾਂ ਦੇ ਕੋਲ ਆਉਂਦੇ ਆ। ਇਹ ਮੇਰਾ 5000ਈ, ਇਹ ਮੇਰਾ 10,000ਈ ਸਿੰਘ। ਤੁਰਦੇ ਤੁਰਦੇ ਮਹਾ ਸਿੰਘ ਦੇ ਕੋਲ ਆ ਜਾਂਦੇ ਆ। ਮਹਾ ਸਿੰਘ ਸਹਿਕ ਰਿਹਾ ਹੈ, ਜ਼ਖਮੀ ਹਾਲਤ ਦੇ ਵਿੱਚ ਹੈ ਤੇ ਸਤਿਗੁਰੂ ਜੀ ਮਹਾ ਸਿੰਘ ਨੂੰ ਚੁੱਕ ਕੇ ਬੁੱਕਲ ਦੇ ਵਿੱਚ ਲੈ ਲੈਂਦੇ ਆ। ਪੱਟ ਦੇ ਉੱਤੇ ਮਹਾ ਸਿੰਘ ਦਾ ਸਿਰ ਹੈ, ਬੁੱਕਲ ਦੇ ਵਿੱਚ ਲਿਆ ਹੋਇਆ ਮਹਾ ਸਿੰਘ। ਤੇ ਸਤਿਗੁਰੂ ਜੀ ਕਹਿੰਦੇ ਆ, ਮਹਾ ਸਿੰਘ, ਬੜੇ ਯੁੱਧ ਲੜੇ ਨੇ ਤੂੰ, ਬੜੀ ਉਹਦੇ ਨਾਲ ਲੜਿਆ, ਕਹਿੰਦੇ ਜੋਸ਼ ਦੇ ਨਾਲ ਜੰਗ ਲੜੀ ਆ ਮਹਾ ਸਿੰਘਾ, ਕੁਝ ਮੰਗ ਲੈ, ਕੁਝ ਤੇਰੇ ਦਿਲ ਦੇ ਵਿੱਚ ਹੋਵੇ ਤਾਂ ਦੱਸ ਪੁੱਤ, ਤੂੰ ਕਰ ਮੂੰਹੋਂ ਬੋਲ, ਮੈਂ ਉਹੀ ਪੂਰੀ ਕਰਾਂਗਾ। ਸਤਿਗੁਰੂ ਜੀ ਮਹਾ ਸਿੰਘ ਨੂੰ ਕਹਿ ਰਹੇ ਆ, ਰੋ ਨਾ ਤੂੰ ਮਹਾ ਸਿਆਂ, ਕੁਝ ਮੰਗ ਮੰਗ ਲੈ। ਜਿਵੇਂ ਮਹਾ ਸਿੰਘ ਨੂੰ ਸਤਿਗੁਰੂ ਜੀ ਕਹਿ ਰਹੇ ਆ, ਮਹਾ ਸਿੰਘਾ ਤੂੰ ਦੱਸ, ਕਹੇ ਤਾਂ ਤੇਰੀ ਉਮਰ ਵਧਾ ਦਿੰਨਾ, ਕਹੇ ਤਾਂ ਦੁਨੀਆ ਦਾ ਰਾਜ ਦੇ ਦਿੰਨਾ, ਜਿਹੜਾ ਕੁਝ ਚਾਹੀਦਾ ਉਹ ਮੈਥੋਂ ਮੰਗ ਲੈ। ਸਤਿਗੁਰੂ ਜੀ ਜਿਵੇਂ ਮਹਾ ਸਿੰਘ ਨੂੰ ਕਹਿੰਦੇ ਆ, ਰੋ ਨਾ ਤੂੰ ਮਹਾ ਸਿਆਂ, ਕੋਈ ਮੰਗ ਮੰਗ ਲੈ। ਤੁਹਾਡਾ ਆਪਣਾ ਜੱਥਾ ਬਲਵਿੰਦਰ ਸਿੰਘ, ਜਸ ਸਿੰਘ, ਦਾਸ ਗੁਰਮੀਤ ਸਿੰਘ ਖਾਲਸਾ ਇਉਂ ਬਲੇ ਕਰਦਾ।
ਸੁਣ ਕੁਰਬਾਨੀ ਸਿੱਖ ਦੀ, ਸਤਿਗੁਰ ਕੋਲੇ ਆਉਣ। ਜ਼ਖਮ ਵੇਖ ਕੇ ਸਿੱਖ ਦੇ ਮੂੰਹ ਵਿੱਚ ਪਾਣੀ ਪਾਉਣ।
ਹਾਂ ਜੀ, ਕਹਿੰਦੇ ਗੋਦ ਵਿੱਚ ਲੈ ਕੇ ਗੱਲ ਕਰ ਸਿੱਖਾ ਬਹਿ ਕੇ, ਝੱਟ ਬਿੰਦ ਕੁਝ ਕਹਿ ਕੇ ਕਰ ਸਤਸੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਸਿੱਖ ਮਿੰਨਾ ਮਿੰਨਾ ਬੋਲੇ, ਸੀਸ ਖਾਂਦਾ ਡਿੱਕ ਡੋਲੇ। ਜੀ ਬਣੇ ਮਜੈਲ ਗੋਲੇ, ਤੂੰ ਸਾਡੇ ਸਹਾਇਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਕੱਢ ਜੇਬ ਚੋਂ ਰੁਮਾਲ, ਮੂੰਹ ਭਰਿਆ ਰਤ ਲਾਲ, ਪੂੰਝ ਕੇ ਪ੍ਰੇਮ ਨਾਲ ਕਹਿੰਦੇ ਨਾ ਤੂੰ ਗੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਤੁਹਾਡੇ ਰਸ ਪੈਂਦਾ ਨੇਤਰ, ਲਾ ਦੋ ਦਰਸ਼ਨਾਂ ਦੇ ਖੇਤਰ। ਐਦੂੰ ਹੋਰ ਕੀ ਹੈ ਬਿਹਤਰ, ਮੇਰੇ ਜੈਸਾ ਬੈਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਜੇ ਆ ਦੌਲਤ ਦੀ ਲੋੜ, ਲਿਖਾਂ ਕਲਮ ਕਰੋੜ, ਲਿਆਵਾਂ ਲਕਸ਼ਮੀ ਨੂੰ ਮੋੜ, ਭਾਵੇਂ ਤੂੰ ਜਾ ਡੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਹੈ ਨੀ ਮਾਇਆ ਮੇਰੇ ਅੰਦਰ, ਯਾਦ ਕੌਰੂ ਤੇ ਸਿਕੰਦਰ। ਪਾਪੀ ਮਨ ਹੈ ਖਲੰਦਰ, ਤੁਹਾਡੇ ਜੈਸੀ ਟੈਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਜੇ ਆ ਦੌਲਤ ਦੀ ਲੋੜ, ਲਿਖਾਂ ਕਲਮ ਕਰੋੜ, ਲਿਆਵਾਂ ਲਕਸ਼ਮੀ ਨੂੰ ਮੋੜ, ਭਾਵੇਂ ਤੂੰ ਜਾ ਡੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਨੀਤ ਰਾਜ ਤੇ ਨਾ ਡਿੱਗੀ, ਢਾਲਾ ਲੋਭ ਤੇ ਨਾ ਰਿੱਗੀ। ਹੈ ਬੁੱਕਲ ਥੋਡੀ ਨਿੱਘੀ, ਰਹਿਣਾ ਦੇਣਾ ਟੈਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਲੈ ਤੂੰ ਪਹਿਲਾਂ ਪਾਣੀ ਪੀ ਲੈ, ਤੇਰੀ ਜਵਾਨੀ ਜਾਂਦੀ ਢੀਲ, ਪਿੱਛੋਂ ਮੰਗ ਜੋ ਦਲੀਲ, ਰੂਹ ਨੂੰ ਲਾ ਤੂੰ ਫੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਕਹਿੰਦਾ ਮੈਂ ਨੀ ਪਾਣੀ ਪੀਂਦਾ, ਤੇਰੀ ਗੋਦ ਚ ਅਨੀਂਦਾ। ਮੈਂ ਪਾਪੀਹੇ ਪਿਆਸਾ ਮੀਂਦਾ, ਮਰਿਆ ਸਹਿਕ ਸਹਿਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਸਾਨੂੰ ਯਾਦ ਕਿਉਂ ਤੂੰ ਕੀਤਾ, ਨਾ ਤਾਂ ਪਾਣੀ ਸਾਥੋਂ ਪੀਤਾ, ਦੱਸ ਚਿੱਤ ਦਾ ਪੀਤਾ, ਕੋਈ ਸੋਚ ਢੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਜੇ ਤੂੰ ਮੈਨੂੰ ਪਾਣੀ ਪਿਆਉਣਾ ਤਾਂ ਤੂੰ ਪਾਰਸ ਮਸਿਆਉਣਾ। ਮੈਂ ਤਾਂ ਮਾਰਿਆ ਵਾ ਜਿਉਣਾ, ਜਿੰਦ ਜਾਂਦੀ ਡੈਕ ਨੀ। ਮੰਗਾਂ ਕੀ ਮੈਂ ਦਾਤਾ, ਮੰਗਣੇ ਦੇ ਲਾਇਕ ਨੀ।
ਉਹ ਤੇਰਾ ਕੰਮ ਕੀ ਸੀ ਥੁੜਿਆ, ਨਾ ਤੂੰ ਸਾਡਾ ਮੋੜਾ ਮੁੜਿਆ, ਨਦੀ ਮੌਤ ਦੀ ਚ ਰੋੜਿਆ, ਮਨ ਨੂੰ ਪਰੰਗ ਲੈ, ਰੋ ਨਾ ਤੂੰ ਮਹਾਸਿਆ ਕੋਈ ਮੰਗ ਮੰਗ ਲੈ।
ਉਹ ਸ਼ੌਂਕ ਹੋਣ ਦੇ ਸ਼ਹੀਦ ਨਹੀਂ ਜਾਣਦਾ ਨਦੀ ਦਾ, ਕਹੇ ਕਾਵਾਂ ਨੂੰ ਫਰੀਦ ਪਿਆਰਾ ਵੇਖੂ ਐ ਕਲੀ, ਮੰਗਾ ਕੀ ਮੈਂ ਦਾਤਾ ਮੰਗਣੇ ਦੇ ਲੈ ਕਲੀ।
ਉਹ ਤੈਂ ਕਿਉਂ ਐਡੀ ਕਾਹਲ ਘਾਲੀ, ਝੋਲੀ ਰੱਖਣੀ ਜੇ ਖਾਲੀ, ਵਿੱਚ ਜ਼ਖਮਾਂ ਦੇ ਲਾਲੀ, ਅਜੇ ਮਨ ਰੰਗ ਲੈ, ਰੋਣਾ ਤੂੰ ਮਹਾਸ ਕੋਈ ਮੰਗ ਮੰਗ ਲੈ।
ਉਹ ਛੰਦ ਰਚਦਾ ਲਖਾਰੀ, ਰੋਂਦਾ ਘਾਟੇ ਨੂੰ ਵਪਾਰੀ।
ਮੁਖ ਸ਼ੋਭਾ ਮੰਗ ਭਾਰੀ, ਜੋ ਫੁੱਲਾਂ ਚ ਮਹਿਕਲੀ, ਮੰਗਾ ਕੀ ਤੂੰ ਮੰਗਣੇ ਦੇ ਲਾਇਕ ਨੀ, ਮੰਗਾ ਕੀ ਗੁਰੂ ਮੰਗਣੇ ਦੇ ਲਾਇਕ ਨੀ।
ਮੰਗਾ ਕੀ ਮੈਂ ਦਾਤਾ ਮੰਗਣੇ ਦੇ, ਮੰਗਾ ਕੀ ਮੈਂ ਦਾਤਾ ਮੰਗਣੇ ਦੇ ਲੈ ਕਲੀ।